ਪਿੰਡ ਅਨੀਹਰ ਸਥਿਤ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵਿੱਚ ਬੀਤੀ ਰਾਤ ਇੱਕ ਦੁਖਦਾਈ ਘਟਨਾ ਵਾਪਰੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਭਾਰਤ ਮਸੀਹ ਅਤੇ ਖਾਲਸਾ ਰਾਮ ਤੀਰਥ ਸਿੰਘ ਖਾਲਸਾ ਨੇ ਦੱਸਿਆ ਕਿ ਐਤਵਾਰ ਵਾਲੇ ਦਿਨ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਦੇ ਭੋਗ ਪਾਏ ਗਏ ਸਨ। ਉਨ੍ਹਾਂ ਨੇ ਦੱਸਿਆ ਕਿ ਪ੍ਰਬੰਧਕਾਂ ਦੀ ਕਮੀ ਕਾਰਨ ਰਾਤ ਸਮੇਂ ਗੁਰਦੁਆਰਾ ਸਾਹਿਬ ਵਿੱਚ ਸ਼ਾਰਟ ਸਰਕਟ ਹੋ ਗਿਆ, ਜਿਸ ਦੇ ਚੱਲਦਿਆਂ ਅੱਗ ਲੱਗ ਗਈ ਅਤੇ ਗੁਰੂ ਮਹਾਰਾਜ ਜੀ ਦੇ ਸਰੂਪ ਅਗਨੀ ਭੇਟ ਹੋ ਗਏ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਸਥਿਤੀ ਤੇ ਕਾਬੂ ਪਾ ਲਿਆ ਗਿਆ ਹੈ। ਘਟਨਾ ਨਾਲ ਸੰਗਤ ਵਿੱਚ ਗਹਿਰਾ ਦੁੱਖ ਅਤੇ ਰੋਸ ਪਾਇਆ ਜਾ ਰਿਹਾ ਹੈ।
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮੁਖੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਦਾਸ ਜਥੇਦਾਰ ਸਤੀਸ਼ ਸਿੰਘ ਖਾਲਸਾ ਫਗਵਾੜੇ ਤੋਂ। ਇੱਕ ਸਾਨੂੰ ਸ਼ਾਮੀ ਖਬਰ, ਸਵੇਰੇ ਖਬਰ ਮਿਲੀ ਸੀ ਕਿ ਇੱਕ ਗੁਰੂ ਘਰ ਹੈ ਇੱਥੇ ਅਨੀਰ ਦੇ ਵਿੱਚ, ਜਿੱਥੇ ਕਿ ਜੋ ਪਹਿਲੀ ਇਨਫੋਰਮੇਸ਼ਨ ਆਈ ਹੈ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਕਿ ਸ਼ਾਰਟ ਸਰਕਟ ਹੋ ਕੇ ਮਹਾਰਾਜ ਦੇ ਸਰੂਪ ਅਗਨ ਭੇਂਟ ਹੋ ਗਏ ਆ। ਬਹੁਤ ਹੀ ਮੰਦਭਾਗੀ ਗੱਲ ਹੈ ਔਰ ਜਿੰਨੀ ਵੀ ਇਹਨੂੰ ਆਪਾਂ ਨਿੰਦਿਆ ਜਾਵੇ ਕਿ ਕਿਉਂਕਿ ਅਣਗਹਿਲੀਆਂ, ਮੈਂ ਦੇਖੋ ਜੀ, ਅਹ ਪੁਲਿਸ ਨੇ ਭਾਵੇਂ ਨਹੀਂ ਕਿਹਾ ਕਿ ਪੰਚ- ਪਿੰਡ ਦੀ ਅਣਗਹਿਲੀ ਹੈ, ਮੈਂ ਪਿੰਡ ਦੇ ਸਾਹਮਣੇ ਪਿੰਡ ਦੀ ਅਣਗਹਿਲੀ ਕਹਿ ਰਿਹਾ। ਪਿੰਡ ਦੀ ਅਣਗਹਿਲੀ ਇਸ ਤਰ੍ਹਾਂ ਆ ਕਿ ਮਹਾਰਾਜ ਦਾ ਸਰੂਪ ਉੱਥੇ ਸੀ, ਇਹਨਾਂ ਨੇ ਨਗਰ ਕੀਰਤਨ ਕੱਲ੍ਹ ਕੱਢਿਆ, ਪਰਸੋਂ ਪਰਸੋਂ ਉਸ ਤੋਂ ਬਾਅਦ ਮਹਾਰਾਜ ਦਾ ਸੁੱਖ ਆਸਣ ਨਹੀਂ ਕੀਤਾ। ਔਰ ਜੋ ਮੈਂ, ਮੇਰੇ ਨਾਲ ਪੱਤਰਕਾਰ ਸਾਹਿਬ ਮੇਰੇ ਬਾਬਾ ਜੀ ਗਏ ਸੀ ਅੰਦਰ ਨਾਲ, ਤੇ ਅਸੀਂ ਉੱਥੇ ਦੇਖੀਆਂ ਤੀਲਾਂ ਦੀਆਂ ਡੱਬੀਆਂ ਪਈਆਂ ਆ ਉੱਥੇ ਕਾਫੀ, ਮੇਰੇ ਕੋਲ ਦਸ ਬਾਰਾਂ ਤੀਲਾਂ ਦੀਆਂ ਡੱਬੀਆਂ ਆ, ਅਗਰਬੱਤੀਆਂ ਰੱਖੀਆਂ ਆ। ਠੀਕ ਹੈ, ਅਗਰਬੱਤੀਆਂ ਲਾਉਣੀਆਂ ਜੇ ਉਹਦੀ ਅਸੀਂ ਸਾਨੂੰ ਸਾਂਭ ਸੰਭਾਲ ਨਹੀਂ ਕਰ ਸਕਦੇ, ਸ਼ਾਰਟ ਸਰਕਟ ਵੀ ਹੋ ਸਕਦਾ, ਅਗਰਬੱਤੀਆਂ ਤੋਂ ਵੀ ਅਗਨ ਭੇਟ ਉਧਰ ਨੂੰ ਵੀ ਇਸ਼ਾਰਾ ਹੋ ਸਕਦਾ। ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਪਿੰਡ ਵਾਲਿਆਂ ਨੂੰ ਵੀ ਕਹਿੰਦਾ ਇਹ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨ ਦਿਓ, ਕਿਉਂਕਿ ਜਿਹੜਾ ਤੁਹਾਡੇ ਤੇ ਮੱਥੇ ਤੇ ਧੱਬਾ ਲੱਗ ਗਿਆ, ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਜੇ ਸ਼ਾਰਟ ਸਰਕਟ ਆ ਤੁਹਾਡੇ ਧੱਬਾ ਲਹਿ ਜਾਊਗਾ। ਕਿਉਂ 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 ਮੈਂ ਕਹਿ ਰਿਹਾ ਜੀ, ਮੇਰੀ ਬੇਨਤੀ ਸੁਣੋ, ਕਿਉਂਕਿ ਲੌਕ ਲਾ ਕੇ ਚਲੇ ਰਾਤ ਨੂੰ, ਕੋਈ ਬੰਦਾ ਕੋਈ ਵੀ ਸ਼ਰਾਰਤ ਕਰ ਸਕਦਾ, ਕੈਮਰੇ ਚੱਲ ਨਹੀਂ ਰਹੇ, ਡੀਵੀਆਰ ਚੱਲ ਨਹੀਂ ਰਹੇ। ਇੰਨੀਆਂ ਬੇਨਤੀਆਂ ਕਰਦਾ ਕਿ ਪਿੰਡ ਵਾਲਿਆਂ ਨੂੰ ਥੋੜ੍ਹਾ ਸੁਚੇਤ ਹੋਣ ਦੀ ਇਹ 'ਚ ਲੋੜ ਆ। ਜੇ ਆਪਾਂ ਮਹਾਰਾਜ ਦਾ ਪ੍ਰਕਾਸ਼ ਸੇਵਾ ਸੰਭਾਲ ਬਹੁਤ ਵਧੀਆ ਤੁਸੀਂ ਕਰ ਰਹੇ ਆ, ਲੇਕਿਨ ਇਹ ਗੱਲਾਂ ਤੋਂ ਵੀ ਸਾਨੂੰ ਸੁਚੇਤ ਹੋਣਾ ਚਾਹੀਦਾ। ਇੱਕ ਬੰਦੇ ਦੀ ਡਿਊਟੀ ਲਾਉਂਦੇ ਉੱਥੇ, ਇੱਕ ਬੰਦਾ ਡਿਊਟੀ ਤੇ ਰਹਿੰਦਾ ਤਾਂ ਕਿ ਇਦਾਂ ਦੀ ਮੰਦਭਾਗੀ ਘਟਨਾ ਨਾ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਬਲਕਾਰ ਸਿੰਘ। ਅੱਜ ਨੀਰ ਪਿੰਡ ਜੀ ਫਗਵਾੜੇ ਦੇ ਨੇੜੇ, ਇੱਥੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ ਆ ਤੇ ਇਹ ਹੋਈ ਆ ਜੀ ਪ੍ਰਬੰਧਕਾਂ ਦੀ ਘਾਟ ਕਰਕੇ, ਕਿਉਂਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੋ ਹਜ਼ਾਰ ਤੇਰਾਂ ਦਾ ਖਰੜਾ ਤਿਆਰ ਕੀਤਾ, ਉਹਦੇ ਵਿੱਚ ਬਕਾਇਦਾ ਉਹਨਾਂ ਨੇ ਲਿਖਿਆ ਕਿ ਜਿਹੜੇ ਗੁਰੂ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ, ਉੱਥੇ ਬਕਾਇਦਾ ਸੇਵਾਦਾਰ ਤੇ ਗ੍ਰੰਥੀ ਸਾਹਿਬ ਹੋਣੇ ਜ਼ਰੂਰੀ ਆ। ਪਰ ਇੱਥੇ ਸੁਣਿਆ ਵੀ ਨਾ ਗ੍ਰੰਥੀ ਸਾਹਿਬ ਆ ਤੇ ਨਾ ਹੀ ਕੋਈ ਸੇਵਾਦਾਰ ਆ। ਤੇ ਇਹ ਸਾਰੇ ਜਿੰਨੇ ਵੀ ਇਸ ਦੀ ਪ੍ਰਬੰਧਕ ਕਮੇਟੀ ਆ ਜਾਂ ਸੰਗਤ ਆ, ਸਾਰਿਆਂ ਨੇ ਆਪੋ ਆਪਣੇ ਘਰੀਂ ਪੈਣਾ ਤੇ ਗੁਰੂ ਸਾਹਿਬ ਦੇ ਕੋਲ ਕੋਈ ਨਹੀਂ ਹੈਗਾ, ਤੇ ਫਿਰ ਇਦਾਂ ਦੀਆਂ ਘਟਨਾ ਤੇ ਵਾਪਰਨੀਆਂ ਹੀ ਆ।
ਕਿਵੇਂ ਹੋਇਆ ਜੀ ਇਹ ਸਾਰਾ? ਸ਼ਾਰਟ ਸਰਕਟ ਦੱਸਦੇ ਪਏ ਜੀ।
ਸ਼ਾਰਟ ਸਰਕਟ ਹੋਇਆ ਵਾ, ਪਰ ਮਾੜਾ ਹੋਇਆ ਜੋ ਵੀ ਹੋਇਆ। ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਆ ਨਲਾਇਕੀ ਮੈਂ ਤੇ ਸ਼੍ਰੋਮਣੀ ਕਮੇਟੀ ਦੀ ਕਹੂੰਗਾ, ਕਿਉਂਕਿ ਜਦੋਂ ਤੁਹਾਨੂੰ ਪਤਾ ਵੀ ਜਿਹੜੇ ਗੁਰੂ ਘਰ ਦੇ ਵਿੱਚ ਸਾਂਭ ਸੰਭਾਲ ਹੈ ਨਹੀਂ ਸਤਿਗੁਰਾਂ ਦੀ, ਉੱਥੇ ਤੁਸੀਂ ਆ ਕੇ ਬਕਾਇਦਾ ਤੁਹਾਡੇ ਪ੍ਰਚਾਰਕ ਆਉਣ, ਧਰਮ ਪ੍ਰਚਾਰ ਕਮੇਟੀ ਦੇ ਜਿਹੜੇ ਪ੍ਰਚਾਰਕ ਉਹ ਆਉਣ, ਤੇ ਜਿਹੜਾ ਇਲਾਕੇ ਦਾ ਪ੍ਰਚਾਰਕ ਹੈ ਉਹਦਾ ਫਰਜ਼ ਬਣਦਾ ਇੱਥੇ ਗੇੜਾ ਲਾਵੇ ਤੇ ਕਮੇਟੀ ਨੂੰ ਕਿਹਾ ਜਾਵੇ ਭਾਈ ਜਾਂ ਤੇ ਕੋਈ ਗ੍ਰੰਥੀ ਸਾਹਿਬ ਰੱਖੋ ਜਾਂ ਸੇਵਾਦਾਰ ਰੱਖੋ, ਨਹੀਂ ਤੇ ਮਹਾਰਾਜ ਸਰੂਪ ਉੱਥੋਂ ਲੈ ਜਾਣੇ ਚਾਹੀਦੇ ਆ।
ਕਿੰਨੇ ਸਰੂਪ ਸੀਗੇ, ਅਹ ਕਿੰਨੇ ਅਹ, ਹੋਏ ਜੀ ਉੱਥੇ?
ਦੋ ਸਰੂਪ ਹੀ ਜਿਹੜੇ ਉਹ ਅੱਜ ਲੈ ਗਏ ਆ ਸੁਖਚੈਨਾ ਸਾਹਿਬ, ਤੇ ਜਿਹੜਾ ਸਰੂਪ ਅਗਨ ਭੇਟ ਹੋਇਆ ਜੋ ਉਹ ਚੋਂ ਕੁਝ ਅੰਗ ਸੁਣ ਸਾਹਿਬ ਬਚੇ ਆ ਤੇ ਉਹ ਗੋਇੰਦਵਾਲ ਸਾਹਿਬ ਜਾ ਰਹੇ ਆ।
ਹੋਰ ਹੋਰ ਵੀ ਸੀਗਾ ਜੀ? ਹੋਰ ਵੀ ਕੁਛ ਮਿਲਿਆ ਜੀ?
ਰੁਮਾਲੇ ਸਾਹਿਬ ਆ ਜਾਂ ਮਹਾਰਾਜ ਸਰੂਪ ਆ, ਸ਼ਸਤਰ ਵਗੈਰਾ ਹੋਣਗੇ।
ਹਾਂਜੀ। ਸੀਸੀਟੀਵੀ ਕੈਮਰੇ ਤਾਂ ਲੱਗੇ ਹੋਏ ਜੀ, ਕਹਿੰਦੇ ਚੱਲਦੇ ਨਹੀਂ ਸੀਗੇ।
ਪਰ ਹੁਣ ਦੇਖੋ ਉਹਦੇ ਚਲਾਉਣੇ ਇਹਨਾਂ ਨੇ ਜਾਂ ਕਮੇਟੀ ਨੇ ਚਲਾਉਣੇ, ਜਿਹੜਾ ਗੁਰੂ ਘਰ ਦੇ ਜਿਹੜੇ ਪ੍ਰਬੰਧ ਚਲਾ ਰਹੇ ਉਹਨਾਂ ਨੇ ਚਲਾਉਣੇ।
ਹਾਂਜੀ।
ਹਲਕਾ ਫਲੋਰ ਦੇ ਤਿੰਨ ਬੇਅਦਬੀਆਂ ਦੇਖਣ ਨੂੰ ਮਿਲ ਰਹੀਆਂ, ਉਸ ਨੂੰ ਤੁਸੀਂ ਕਿਸ ਨਜ਼ਰ ਨਾਲ ਵੇਖਦੇ ਹੋ?
ਪ੍ਰਬੰਧਕਾਂ ਦੀ ਘਾਟ ਹੈ ਜੀ, ਪ੍ਰਬੰਧਕਾਂ ਦੀ ਬਹੁਤ ਵੱਡੀ ਘਾਟ ਹੈ।
ਤੇ ਜੇ ਦੇਖਿਆ ਜਾਂਦਾ ਡੀਵੀਆਰ ਵੀ ਕਹਿੰਦੇ ਕਿ ਮੌਕੇ ਤੇ ਦੇਖਿਆ ਜਾਂਦਾ ਕਿ ਕੈਮਰੇ ਵੀ ਜਿਹੜੇ ਨਹੀਂ ਚੱਲ ਰਹੇ।
ਦੇਖੋ ਜੀ, ਕੈਮਰੇ ਤੇ ਚੱਲਣੇ ਬੜੇ ਜ਼ਰੂਰੀ ਆ, ਪਰ ਕੈਮਰਿਆਂ ਤੋਂ ਪਹਿਲਾਂ ਸੇਵਾਦਾਰ ਜਾਂ ਗ੍ਰੰਥੀ ਸਾਹਿਬ ਉੱਥੇ ਹੋਣਾ ਬੜਾ ਜ਼ਰੂਰੀ ਹੈ। ਕੈਮਰੇ ਤੇ ਆਪਾਂ ਦੇਖਾਂਗੇ ਫਿਰ ਪਤਾ ਲੱਗੂਗਾ, ਤੇ ਜਿਹੜੇ ਉੱਥੇ ਮੌਕੇ ਤੇ ਸਿੰਘ ਹੋਣਗੇ ਜਾਂ ਗ੍ਰੰਥੀ ਸਾਹਿਬ ਉਹ ਮੌਕੇ ਤੇ ਦੇਖ ਸਕਦੇ ਹਨਾ।
ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਰਾਜ ਦੀ ਸਵਾਰੀ ਹੈ ਨਹੀਂ ਜੀ ਕੋਈ ਵੀ ਸਰੂਪ?
ਨਹੀਂ, ਸਰੂਪ ਇੱਥੋਂ ਦੋਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਲੈ ਗਏ ਆ ਜੀ।
ਅ, ਜਿਹੜੀ ਇਹਨੂੰ ਕਰ ਲਵਾਂਗੇ ਫਾਈਨਲ। ਲੇਕਿਨ ਇਹ ਜਦੋਂ ਸਾਡੇ ਧਿਆਨ 'ਚ ਲਿਆਂਦੀ ਗੱਲ, ਅਸੀਂ ਇਮੀਡੀਏਟਲੀ ਜਿਹੜੀ ਆ ਕੇ ਉਹਦੀ ਸਾਰੀ ਮੌਕਾ ਦੇਖਿਆ ਤਾਂ ਵਾਕਿਆ ਹੀ ਜਿਹੜੀ ਸ਼ਾਰਟ ਸਰਕਟ ਨਾਲ ਜਿਹੜੀ ਉਹ ਅੱਗ ਲੱਗੀ ਆ, ਉਹਦੇ ਵਿੱਚ ਬਕਾਇਦਾ ਉਹਦੀ ਐਵੀਡੈਂਸ ਜਿਹੜੀ ਮੌਜੂਦ ਆ।
ਸਰ, ਕੀ ਕਾਰਵਾਈ ਵਗੈਰਾ ਕੀ ਹੈ ਜੀ, ਹੁਣ ਕਿਹਦੇ ਬਿਆਨਾਂ 'ਤੇ ਜੀ?
ਕਾਰਵਾਈ ਜਿਹੜੀ ਕਾਰਵਾਈ ਜਿਹੜੀ ਹੈਗੀ ਆ ਉਹ ਅਸੀਂ ਅ, ਪੂਰੀ ਅਜੇ ਤੱਕ ਸਾਨੂੰ ਦੋ ਕੁ ਘੰਟੇ ਲੱਗਣਗੇ, ਅਸੀਂ ਪੂਰੀ ਦੇਖਦੇ ਹਾਂ, ਹੋਰ ਵੀ ਛਾਣਬੀਣ ਕਰਦੇ ਹਾਂ ਜਾਂ ਆਸੇ ਪਾਸੇ ਵਾਲੇ ਕੈਮਰੇ ਚੈੱਕ ਕਰਨ ਤੋਂ ਬਾਅਦ ਜਿਹੜੀ ਫਾਈਨਲ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਕਿਹੜੀ ਨਜ਼ਰ ਨਾਲ ਦੇਖਦੇ ਆ ਕਿ ਇਹ ਕਿਸ?
ਜਿਹੜੇ ਸਰ ਜਿਹੜੇ ਇਹ ਸੀ ਸੀ ਟੀ ਵੀ ਵਗੈਰਾ ਨਹੀਂ ਚੱਲਦੇ ਹੈਗੇ, ਉਹਦੇ ਲਈ ਕਿੱਦਾਂ ਮੰਨਦੇ ਜੀ ਕਮੇਟੀ ਨੂੰ ਜਿੱਦਾਂ?
ਹਾਂ ਬਿਲਕੁਲ, ਕਮੇਟੀ ਦੀ ਨੂੰ ਪੁੱਛਾਂਗੇ ਅਸੀਂ ਵੀ ਜਿਹੜੀ ਇਹਦੇ ਸੀ ਸੀ ਟੀ ਵੀ ਜਿਹੜੇ ਕੈਮਰੇ ਹੈਗੇ ਕਿਉਂ ਨਹੀਂ ਇਹਨੇ ਵਰਕਿੰਗ ਹੈਗੇ, ਜਦ ਕਿ ਅਸੀਂ ਆਲਰੇਡੀ ਰਿਪੀਟਡਲੀ ਜਿਹੜੀਆਂ ਇੰਸਟਰਕਸ਼ਨ ਜਿਹੜੀਆਂ ਜਾਰੀ ਕਰ ਰਹੇ ਆ ਵੀ ਜਿਹੜੇ ਆ ਹਰ ਇੱਕ ਅ, ਜਿਹੜੀ ਗੁਰਦੁਆਰਾ ਸਾਹਿਬ ਦੇ ਜਿਹੜੇ ਆ ਕੈਮਰੇ ਹੈਗੇ ਆ ਉਹ ਵਰਕਿੰਗ ਕੰਡੀਸ਼ਨ 'ਚ ਹੋਣੇ ਚਾਹੀਦੇ ਆ।
ਹੁਣ ਆਏ ਹੋਏ ਜੀ ਐਸ ਜੀ ਪੀ ਸੀ ਦੇ ਵੀ ਆਏ ਹੋਏ ਜੀ?
ਹਾਂਜੀ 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 ਬਿਲਕੁਲ, ਅ, ਜਿਹੜੇ ਐਸ ਜੀ ਪੀ ਸੀ ਵੱਲੋਂ ਨੋਮੀਨੇਟਡ ਜਿਹੜੇ ਪਰਸਨ ਹੈਗੇ ਉਹ ਆਏ ਆ ਮੌਕਾ 'ਤੇ, ਅਤੇ ਉਹ ਆਪਣੇ ਹਿਸਾਬ ਨਾਲ ਇਸ ਨੂੰ ਦੇਖ ਕੇ ਆਪਾਂ ਹੁਣ ਜਿਹੜੀ ਹੈਗੀ ਸਲਾਹ ਕਰਕੇ ਵੀ ਇਹਨੂੰ ਕਿਸ ਤਰ੍ਹਾਂ ਜਿਹੜਾ ਕਰਨਾ ਹੈਗਾ ਉਹ।
ਸਰ, ਸਰੂਪ ਕਿੰਨੇ ਸੀਗੇ ਮਹਾਰਾਜ ਦੇ?
ਆ ਇੱਕੀ ਸਰੂਪ ਸੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਯੈਸ।